ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤੇ ਠੀਕ ਠਾਕ ਹੋ। 16 ਮਈ 2025 ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਅੱਜ ਤੁਹਾਨੂੰ ਦੱਸਾਂਗੇ ਵੀ ਕਿੱਥੇ ਕਿੱਥੇ ਕੱਪ ਹੋਏ ਆ, ਕੀ ਕੀ ਇਨਾਮ ਵੰਡੇ ਗਏ ਆ, ਕਿਹੜੇ ਕਿਹੜੇ ਪਲੇਅਰਾਂ ਦੇ ਸਨਮਾਨ ਹੋਏ ਨੇ ਔਰ ਕੀ ਕੀ ਮਿਲਿਆ ਸਨਮਾਨ ਦੇ ਵਿੱਚ। 16 ਮਈ 2025, ਦਿਨ ਸ਼ੁੱਕਰਵਾਰ, ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ, ਜੋ ਕਿ ਬਾਈ ਗੁਰਨੈਬ ਸਿੰਘ ਗਿੱਲ ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ ਤਿਆਰ ਕੀਤੇ ਗਏ ਨੇ ਰਿਜ਼ਲਟ। ਸੋ ਜਿੰਨੇ ਵੀ ਪਿਆਰੇ ਦਰਸ਼ਕ ਨੇ ਔਰ ਸਰੋਤੇ ਨੇ, ਮਾਂ ਖੇਡ ਕਬੱਡੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਫੇਸਬੁੱਕ ਪੇਜ ਲਾਈਵ ਕਬੱਡੀ ਅਪਡੇਟ ਨੂੰ ਫੋਲੋ ਕਰ ਲਓ, ਸ਼ੇਅਰ ਕਰ ਦਿਆ ਕਰੋ, ਕਮੈਂਟ ਵੀ ਕਰਿਆ ਕਰੋ। ਵੀਰੇ ਯਾਰ, ਸਾਡੀ ਕੋਈ ਘਾਟ ਹੁੰਦੀ ਹੈ, ਸਾਨੂੰ ਪਤਾ ਤਾਂ ਲੱਗੇ ਯਾਰ, ਅਸੀਂ ਤੁਹਾਡੀ ਉਹ ਵੀ ਘਾਟ ਪੂਰੀ ਕਰਿਆ ਕਰਾਂਗੇ, ਕਿਉਂਕਿ ਵਰਲਡ ਦੇ ਵਿੱਚ ਇਹੋ ਜਿਹੀ ਕੋਈ ਵੈਬਸਾਈਟ ਨਹੀਂ ਬਣੀ ਜਿਹੜੀ ਇੰਨਾ ਜ਼ਿਆਦਾ ਬਰੀਕੀ ਦੇ ਵਿੱਚ ਜਾ ਕੇ ਤੁਹਾਨੂੰ ਫਾਈਨਲ ਦੇ ਰਿਜ਼ਲਟ ਦੱਸੇ। ਨਾ ਕੋਈ ਪੇਜ ਹੈ, ਨਾ ਕੋਈ ਗਰੁੱਪ ਹੈ ਤੇ ਨਾ ਹੀ ਕੋਈ ਯੂਟਿਊਬਰ ਹੈ। ਤਾਂ ਹੀ ਅਸੀਂ ਤੁਹਾਡੀ ਬੇਨਤੀ ਕਰਦੇ ਹਾਂ, ਤੁਹਾਡੇ ਅੱਗੇ, ਤੁਹਾਡੇ ਚਰਨਾਂ 'ਚ ਬੇਨਤੀ ਹੈ ਵੀ ਸਾਡਾ ਫੇਸਬੁੱਕ ਪੇਜ ਲਾਈਵ ਕਬੱਡੀ ਅਪਡੇਟ ਅਤੇ YouTube channel live kabaddi update ਨੂੰ ਜਲਦੀ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਕਰ ਦਿਓ। ਧੰਨਵਾਦ। ਤੇ ਆਓ ਸ਼ੁਰੂ ਕਰਦੇ ਹਾਂ 16 ਮਈ 2025, ਦਿਨ ਸ਼ੁੱਕਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ। ਤੇ ਆਓ ਚਾਨਣਾ ਪਾਈਏ ਵੀ ਕੀ ਕੀ ਹੋਇਆ ਤੇ ਕੀ ਕੀ ਨਿਕਲਿਆ ਰਿਜ਼ਲਟ ਦੇ ਵਿੱਚ। ਪਿੰਡ ਮੱਲੀਆਂ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਕਬੱਡੀ ਆਲ ਓਪਨ ਅਤੇ ਕਬੱਡੀ ਮਿੰਨੀ ਓਪਨ, ਚਾਰ ਚਾਰ ਟੀਮਾਂ ਕਬੱਡੀ ਦੇ ਮੈਚ ਹੋਏ। ਮਿੰਨੀ ਓਪਨ ਦੇ ਵਿੱਚ ਪਿੰਡ ਭੱਟੀਆਂ 14 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਪਿੰਡ ਤੁੰਗਲਵਾਲ 12.5 ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਆਲ ਓਪਨ ਦੇ ਵਿੱਚ ਟੀਮ ਪੰਜਾਬ ਲਾਇਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਗੁਰਦਾਸਪੁਰ 26.5 ਨੰਬਰ ਫਸਟ, 51,000 ਨਗਦ ਪਲੱਸ ਕੱਪ। ਟੀਮ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਕਬੱਡੀ ਕਲੱਬ ਮਸਲਬਾਰ ਜਿੰਮ ਭੈਣੀ ਮੀਆਂ ਖਾਂ 18 ਨੰਬਰ ਸੈਕਿੰਡ, 41,000 ਨਗਦ ਪਲੱਸ ਕੱਪ। ਬੈਸਟ ਦੋਵਾਂ ਫਾਈਨਲਾਂ ਦੇ ਵਿੱਚ ਨਹੀਂ ਸੀਗੇ ਜੀ। ਤਕਰੀਬਨ ਤਕਰੀਬਨ 3-4 ਲੱਖ ਰੁਪਏ ਦੇ ਸਨਮਾਨ ਕੀਤੇ ਗਏ ਨਵੇਂ ਪੁਰਾਣੇ ਖਿਡਾਰੀਆਂ ਦੇ। ਸਾਰਿਆਂ ਨਾਲੋਂ ਪਹਿਲਾਂ ਜਿਹੜਾ ਸਨਮਾਨ ਹੋਇਆ, ਸ਼ੇਰਾ ਸੇਖਵਾਂ ਨੂੰ ਸਪਲੈਂਡਰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ।
ਫਿਰ ਉਸ ਤੋਂ ਬਾਅਦ ਲਵ ਮੱਲੀਆਂ ਨੂੰ 51,000 ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਫਿਰ ਗੁੱਲੂ ਫੇਰੋ ਚੇਚੀ ਨੂੰ 51,000 ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਹੈਪੀ ਕੋਟਲੇ ਨੂੰ 51,000 ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਬਾਜ ਹੰਦੋਵਾਲੀ ਨੂੰ 31,000 ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਰਾਜੂ ਕੋਟ ਮੁਹੰਮਦ ਖਾਨ ਨੂੰ LED ਨਾਲ ਸਨਮਾਨਿਤ ਕੀਤਾ ਗਿਆ। ਬਾਊ ਮੱਲੀਆਂ ਨੂੰ 5100 ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਸੁੱਖਾ ਮੱਗਾ ਬਿੱਲਾ ਜੌਹਲ ਨੂੰ ਕੱਪ ਨਾਲ ਸਨਮਾਨਿਤ ਕੀਤਾ ਗਿਆ। ਜੋਧੇ ਘਾਸ ਨੂੰ ਵਾਲਪੇਪਰ ਅਤੇ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਵਾਲਪੇਪਰ ਅਤੇ ਕੱਪਾਂ ਨਾਲ ਹੋਰ ਬਹੁਤ ਸਾਰੇ ਸਨਮਾਨਿਤ ਹੋਏ ਸੀਗੇ। ਫਿਰ ਬਾਹਲੀ ਲੰਮੀ ਵੀਡੀਓ ਹੋ ਜਾਣੀ ਸੀਗੀ। ਤੇ ਬੁਲਾਰੇ ਇੱਥੇ ਸੀਗੇ ਬਰਿੰਦਰ ਖੇਮਕਰਨ, ਸਰਬਜੀਤ ਪ੍ਰਾਚਾ ਤੇ ਮਨਜੀਤ ਬੁਲਟ। 16 ਮਈ 2025 ਦਿਨ ਸ਼ੁੱਕਰਵਾਰ ਨੂੰ ਜਿੰਨੇ ਟੂਰਨਾਮੈਂਟ ਹੋਏ ਸੀਗੇ, ਉਹਨਾਂ ਦਾ ਫਾਈਨਲ ਰਿਜਲਟ ਅਸੀਂ ਤੁਹਾਨੂੰ ਬੋਲਤਾ। ਮੇਰੀ ਇੱਕ ਬੇਨਤੀ ਆ ਹੱਥ ਜੋੜ ਕੇ ਮੇਰੇ ਪਿਆਰੇ ਸਰੋਤਿਆਂ ਨੂੰ, ਜਿੰਨੇ ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਨੇ, ਸਾਡੇ ਫੇਸਬੁੱਕ ਪੇਜ ਲਾਈਵ ਕਬੱਡੀ ਅਪਡੇਟ ਨੂੰ, YouTube channel live kabaddi update ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਯਾਰ। ਅਸੀਂ ਅੱਜ ਲਈ ਨਹੀਂ, ਅਸੀਂ ਆਉਣ ਵਾਲੇ ਫਿਊਚਰ ਬਾਰੇ ਇਹ ਪੇਜ, ਇਹ ਚੈਨਲ ਚਲਾਇਆ ਗਾ, ਤਾਂ ਜੋ ਮਾਂ ਖੇਡ ਕਬੱਡੀ ਦੇ ਜਿਹੜੇ ਵਜਨੀ ਪਲੇਅਰ ਨੇ ਉਹ ਖੜ੍ਹੇ ਹੋ ਸਕਣ, ਉਹਨਾਂ ਤੱਕ ਮਦਦ ਪਹੁੰਚ ਸਕੇ ਬਸ। ਕਿਉਂਕਿ ਉਹਨਾਂ ਦੀ ਗੁਹਾਰ ਕੋਈ ਨਹੀਂ ਸੁਣ ਰਿਹਾ। ਜੇ ਕਿਤੇ ਸੱਟ ਫੇਟ ਵੱਜ ਗਈ, ਕੋਈ ਨਹੀਂ ਸੁਣਦਾ ਯਾਰ ਛੋਟੇ ਵੇਟਾਂ ਵਾਲਿਆਂ ਨੂੰ। ਵੀਰੇ ਬੇਨਤੀ ਹੈ, ਤੁਸੀਂ ਆਹ ਚੀਜ਼ ਨੂੰ ਚਲਾਓ ਸਾਡੇ ਨੂੰ, ਅਸੀਂ ਇਸ ਨੂੰ ਇੱਕ ਇੱਕ ਸੁਸਾਇਟੀ ਬਣਾ ਦਾਂਗੇ ਤੇ ਮੁੜ ਕੇ ਤੁਸੀਂ ਦੇਖੀ ਜਾਇਓ ਵੀ ਆਪਾਂ ਕੀ ਕੁਛ ਕਰ ਸਕਦੇ। ਧੰਨਵਾਦ ਤੁਹਾਡਾ।